ਆ ਸਾਡੇ ਵੀਰ ਜੀ ਨੇ ਲਾਂਗਰੀ ਤੇ ਹਲਵਾਈ ਸਾਹਿਬ। ਹਾਂਜੀ।
ਠੀਕ ਹੋ?
ਹਾਂਜੀ ਹਾਂਜੀ। ਤੇ ਵੀਰ ਜੀ, ਤੁਸੀਂ ਇੱਧਰ ਦੇ ਜੇ?
ਹਾਂਜੀ, ਇੱਧਰ ਦੇ।
ਅੱਛਾ, ਇੱਥੇ ਰਹਿੰਦੇ ਕਰਤਾਰਪੁਰ ਹੀ?
ਹਾਂਜੀ।
ਤੇ ਕਿਵੇਂ ਲੱਗੀ ਪੰਜਾਬ ਦੀ ਸੰਗਤ?
ਬਹੁਤ ਅੱਛੀ ਜੀ, ਬਹੁਤ ਅੱਛੀ।
ਤੇ ਸਾਨੂੰ ਤਾਂ ਬਹੁਤ ਲੱਗਿਆ, ਤੁਸੀਂ ਸਾਨੂੰ ਪਿਆਰ ਹੀ ਬਹੁਤ ਕਰਦੇ, ਅਸੀਂ ਵਾਰ-ਵਾਰ ਅਸੀਂ ਗੁਰੂ ਦੇ ਘਰ ਆਈਏ।
ਸਾਡੇ ਮਹਿਮਾਨ ਹੋ, ਸਾਡੀ ਸੰਗਤ।
ਹਾਂਜੀ ਹਾਂਜੀ, ਨਹੀਂ, ਬਹੁਤ ਵਧੀਆ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਆਈ। ਤੇ ਆ ਵੀਰ ਜੀਆਂ ਨੇ ਕੀ ਬਣਾਇਆ?
ਰਾਜਮਾ ਬਣਾਇਆ ਜੀ।
ਰਾਜਮਾ?
ਹਾਂਜੀ।
ਅੱਛਾ, ਹੋਰ ਉਹ ਕੀ ਬਣਾਇਆ?
ਇਹ ਨਿਊਟਰੀ ਬਣਾਈ ਹੈ ਜੀ।
ਨਿਊਟਰੀ?
ਹਾਂਜੀ।
ਲੋ ਜੀ, ਵੀਰ ਜੀ ਤਾਂ ਹਲਵਾਈ ਸਾਹਿਬ ਤਾਂ ਵੱਟ ਕੱਢੀ ਬੈਠੇ ਨੇ। ਟੇਸਟੀ ਬਹੁਤ ਲੱਗਦਾ ਪਿਆ ਖਾਣਾ।
ਇਹ ਚਾਵਲ ਨੇ ਜੀ।
ਇਹ ਚਾਵਲ ਹੈ ਜੀ।
ਜੀਰੇ ਵਾਲੇ।
ਜੀਰੇ ਵਾਲੇ। ਚੌਲ ਬੜੇ ਖਾਂਦੇ ਆ।
ਬਸ ਸਭ ਬਣਾਉਣਾ ਪੈਂਦਾ ਨੇ।
ਬੜੇ ਚੌਲ।
ਇਹ ਸੇਵੀਆਂ ਜੀ।
ਆ ਸੇਵੀਆਂ ਜੀ, ਆਹਾ ਹਾ ਹਾ, ਆਨੰਦ ਆ ਗਿਆ ਕਿ ਵੀਰ ਜੀਆਂ ਨੇ ਵਿੱਚ ਸਮਗਰੀ ਪਾ ਕੇ ਸੱਤ ਤਰ੍ਹਾਂ ਦੀ। ਬਹੁਤ ਵਧੀਆ ਵੀਰ ਜੀ, ਬਹੁਤ ਹੀ ਵਧੀਆ, ਤੁਹਾਡਾ ਖਾਣਾ ਵੀ ਬਹੁਤ ਹੀ ਵਧੀਆ ਹੈ। ਹਾਂਜੀ, ਤੇ ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ, ਗੁਰੂ ਨਾਨਕ ਦੇਵ ਜੀ। ਇੱਧਰ ਬੀਬੀਆਂ ਸਬਜ਼ੀ ਛਿੱਲਦੀਆਂ ਨੇ ਤੇ ਆਹ ਬੀਬੀਆਂ ਲਸਣ ਛਿੱਲਦੀਆਂ ਪਈਆਂ ਨੇ ਤੇ ਪਿਆਜ਼ ਪਏ ਨੇ, ਆਲੂ ਪਏ ਨੇ। ਸੇਵਾ ਕਰਦੀ ਆਪਣੀਆਂ ਸੰਗਤਾਂ। ਬੀਬੀਆਂ ਲਸਣ ਛਿੱਲਦੀਆਂ ਨੇ। ਕਰੋ ਜੈ ਬਾਬੇ ਦੀ। ਸਤਿ ਸ਼੍ਰੀ ਅਕਾਲ। ਮਾਤਾ, ਕਿੱਥੋਂ ਆਏ ਜੇ? ਹਾਂਜੀ,
ਤਰਨ ਤਾਰਨ ਦੇ ਲਾਗੇ।
ਆ ਕੀ ਆ? ਬਸ ਅੱਗੇ ਕਰ ਲਓ, ਗੱਲ ਕਰੋ। ਮੂੰਹ ਦੇ ਅੱਗੇ ਕਰ ਲਓ, ਮੂੰਹ ਅੱਗੇ ਕਰ ਲਓ। ਐ ਮਾਤਾ, ਕਿੱਥੋਂ ਆਏ ਹੋ?
ਅਸੀਂ ਭਿੱਖੀਵਿੰਡੋਂ।
ਭਿੱਖੀਵਿੰਡੋਂ।
ਹਾਂਜੀ।
ਕਿਵੇਂ ਲੱਗਿਆ ਗੁਰੂ ਘਰ ਆ ਕੇ?
ਤਰਨ ਤਾਰਨ ਦੇ ਜ਼ਿਲ੍ਹੇ ਚੋਂ।
ਧੰਨ ਧੰਨ ਹੋ ਗਈ?
ਵਧਗਾ ਵਧਗਾ, ਧੰਨ ਧੰਨ, ਬਹੁਤ ਵਧਗਾ।
ਬਹੁਤ ਹੋ ਗਏ। ਬਾਗੋ ਬਾਗ ਹੋ ਗਏ।
ਬਹੁਤ ਵਧਗਾ।
ਤੇ ਗੁਰੂ ਨੇ ਕਿਰਪਾ ਕਰਤੀ?
ਕਰਤੀ, ਮਾਲਕ ਦੀ ਕਿਰਪਾ।
ਚਲੋ ਚੰਗੀ ਗੱਲ ਹੈ। ਤੇ ਸੰਗਤ ਨੂੰ ਆਖੋ ਵੀ ਆ ਜਾਓ, ਤੁਸੀਂ ਵੀ ਦਰਸ਼ਨ ਕਰੋ ਆਪਣੇ ਪੰਜਾਬ ਵਾਲਿਆਂ ਨੂੰ।
ਹਾਂ, ਤੇ ਹੋਰ ਦਰਸ਼ਨ ਕਰਨ ਕੇ ਸਾਰੇ ਹੀ ਪੰਜਾਬ ਵਾਲੇ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।